ਡਾਂਸਰ ਰਜਨੀ ਮੈਮ ਤੇ ਵਿਦਿਆਰਥੀ, ਆਪਾਂ ਅੱਜ ਇੱਥੇ ਇਕੱਠੇ ਹੋਏ ਹਾਂ NILP, ਤੁਸੀਂ ਵਰਡ ਵਾਰ-ਵਾਰ ਸੁਣਦੇ ਹੋ, ਤੁਹਾਨੂੰ ਦੱਸਿਆ ਜਿਵੇਂ New India Literacy Program ਤੇ ਲਾਸਟ ਇਹਦਾ ਦੂਸਰਾ version, Understanding Lifelong Learning All in the Society। ਇਹ ਦੋਨਾਂ ਦਾ ਸੰਬੰਧ ਜਿਹੜਾ ਸਿੱਖਿਆ ਦੇ ਨਾਲ ਹੈ। ਔਰ ਇਹ ਜਿਹੜਾ ਪ੍ਰੋਜੈਕਟ ਹੈ, ਸੈਂਟਰ ਗਵਰਨਮੈਂਟ ਵੱਲੋਂ ਸ਼ੁਰੂ ਕੀਤਾ ਗਿਆ ਤੇ ਸਟੇਟ ਦੀ ਹੈਲਪ ਨਾਲ ਚੱਲਣ ਵਾਲਾ ਪ੍ਰੋਜੈਕਟ ਹੈ। ਫੰਡਿੰਗ ਵੀ ਇਹਦੀ ਜ਼ਿਆਦਾ ਸ਼ੇਅਰ ਜਿਹੜਾ ਸੈਂਟਰ ਦਾ ਤੇ ਘੱਟ ਸ਼ੇਅਰ ਜਿਹੜਾ ਹਰ ਸਟੇਟ ਜਿਹੜਾ ਪਾ ਰਹੀ ਹੈ। ਉਹ ਜੋ ਵੀ ਰਜਨੀ ਮੈਡਮ ਮੇਲੇ ਤੇ ਜਾ ਕੇ ਆਏ, ਉਹਨਾਂ ਨੂੰ ਤੁਹਾਨੂੰ ਦੱਸਿਆ ਵਾ ਕਿ ਉੱਥੇ ਬਹੁਤ ਵਧੀਆ ਉਹਨਾਂ ਨੇ ਦੇਖਿਆ ਸਿਸਟਮ ਸੀਗਾ ਕਿ ਕਿਵੇਂ ਮੇਨ ਇਸ ਚੀਜ਼ ਨੂੰ ਪਬਲਿਸਿਟੀ ਕੀਤੀ ਜਾ ਰਹੀ ਸੀ ਸਾਖਰਤਾ ਬਾਰੇ। ਔਰ ਸਭ ਤੋਂ ਮੇਨ ਮਕਸਦ ਇਹੀ ਸੀ ਕਿ ਜਿੰਨੇ ਵੀ ਸਾਡੇ ਭੈਣ ਭਰਾ, ਸਾਡੇ ਸਾਥੀ ਜਿਹੜੇ ਸਿੱਖਿਆ ਤੋਂ ਵਾਂਝੇ ਰਹਿ ਗਏ, ਉਹਨਾਂ ਨੂੰ ਅਸੀਂ ਸਿੱਖਿਆ ਦੀ ਮੁੱਖ ਧਾਰਾ ਨਾਲ ਜੋੜਨਾ, ਉਹਨਾਂ ਨੂੰ ਆਪਣੇ ਨਾਲ ਰਲਾਉਣ ਦੀ ਕੋਸ਼ਿਸ਼ ਕਰਨੀ, ਉਹਨਾਂ ਨੂੰ ਸਿੱਖਿਅਤ ਕਰਨਾ ਕਿ ਜਿੰਨਾ ਵੀ ਕੁਝ ਸਾਰਾ ਪਸਾਰਾ ਹੋ ਰਿਹਾ, ਇਹਦਾ ਮੇਨ ਮਕਸਦ ਇਹੀ ਹੈ। ਸੋ ਇਹ ਸਰਕਾਰ ਵੱਲੋਂ ਜਦੋਂ ਪ੍ਰੋਜੈਕਟ ਸ਼ੁਰੂ ਕੀਤਾ ਜਾਂਦਾ ਤੇ ਉਹਦੇ ਤੇ ਜਰਾ ਫੋਰਸਫੁਲੀ ਜਿਹੜਾ ਇੰਪਲਾਈ ਅਸੀਂ ਥੋੜਾ ਧਿਆਨ ਦਿੰਦੇ ਹਾਂ। ਜਿਵੇਂ ਤੁਸੀਂ ਸਟੂਡੈਂਟਸ ਆ, ਤੁਹਾਡੀ ਹੈਲਪ ਨਾਲ ਇਹ ਪ੍ਰੋਜੈਕਟ ਨੂੰ ਅੱਗੇ ਵਧਾਉਣਾ ਔਰ ਤੁਹਾਨੂੰ ਵੀ ਲੱਗਦਾ ਕਿ ਸਾਡੇ ਲਈ ਕੰਪਲਸਰੀ ਹੋ ਜਾਂਦਾ। ਅਦਰਵਾਈਜ਼ ਆਪਾਂ ਦੇਖਦੇ ਹਾਂ ਕਿ ਹਰ ਵਾਰੀ ਅਸੀਂ ਸੋਚਦੇ ਹਾਂ, ਕਿਸੇ ਨੂੰ ਦੇਖਦੇ ਹਾਂ ਕਿ ਅਨਪੜ੍ਹ ਰਹਿ ਗਏ ਬੱਚੇ, ਕੋਈ ਲੇਬਰ ਕਰਦੇ ਬੱਚੇ ਆ, ਪਰ ਅਸੀਂ 2 ਮਿੰਟ ਲਈ ਉਹਨਾਂ ਬਾਰੇ ਸੋਚ ਕੇ ਅੱਗੇ ਨਿਕਲ ਜਾਂਦੇ ਹਾਂ, ਠੀਕ ਹੈ? ਤੇ ਜਦੋਂ ਸਾਨੂੰ ਇਹ ਡਿਊਟੀ ਮਿਲ ਜਾਂਦੀ ਹੈ, ਫਿਰ ਅਸੀਂ ਲੱਭਦੇ ਫਿਰੀਦਾ ਕਿ ਕੋਈ ਹੈ ਜਿਹੜਾ ਸਿੱਖਿਆ ਤੋਂ ਵਾਂਝਾ ਰਹਿ ਗਿਆ, ਕਿ ਮੇਰੇ ਲਰਨਰ ਵੱਧ ਜਾਣ, ਮੇਰੇ ਲਰਨਰ ਵੱਧ ਜਾਣ, ਇਵੇਂ ਹੁੰਦਾ ਨਾ। ਸੋ ਇਹ ਵੀ ਪ੍ਰੋਜੈਕਟ ਜਿਹੜੇ ਗਵਰਨਮੈਂਟ ਦੇ ਵੀ ਐਫਰਟ ਜਿਹੜੇ ਉਹ ਬਹੁਤ ਜ਼ਰੂਰੀ ਹੋ ਜਾਂਦੇ ਆ ਕਿਸੇ ਕੰਮ ਨੂੰ ਸਿਰੇ ਚੜ੍ਹਾਉਣ ਦੇ। ਇਸ ਪ੍ਰੋਜੈਕਟ ਦੇ ਵਿੱਚ ਮੇਨਲੀ 15 ਸਾਲ ਤੋਂ ਉੱਪਰ ਵਾਲੇ ਜਿਹੜੇ ਕਿ ਜਿਹੜੇ ਸਕੂਲਾਂ ਵਿੱਚ ਨਹੀਂ ਪਹੁੰਚ ਸਕੇ, ਉਹ ਬੱਚਿਆਂ ਨੂੰ, ਜਾਂ ਏਜ ਅਪਰ ਲਿਮਟ ਇਹਦੀ ਕੋਈ ਨਹੀਂ ਕਿ 80 ਸਾਲ, ਜਿੰਨੀ ਮਰਜ਼ੀ ਏਜ ਅਪਰ ਲਿਮਟ ਹੋਵੇ, ਉਹਨਾਂ ਨੂੰ ਅਸੀਂ ਸਿੱਖਿਅਤ ਕਰਨਾ, ਬੇਸਿਕ ਜਿਹੜੇ ਉਹਦੇ ਬਾਰੇ ਜਾਣ ਪਹਿਚਾਣ ਦੇਣੀ। ਇਹਦੀ ਜਿਹੜੀ ਬੁੱਕ ਆ, ਕਿਤਾਬ ਇਹਦੀ ਜਿਹੜੀ ਇਸ਼ੂ ਕੀਤੀ ਗਈ, ਉਹਦੇ ਵਿੱਚ ਵੀ ਬੇਸਿਕਸ ਹੈ, ਮੈਥ, ਸਾਇੰਸ, ਥੋੜਾ ਥੋੜਾ ਹਰ ਵਿਸ਼ੇ ਨਾਲ ਰਿਲੇਟਡ ਬੇਸਿਕਸ ਜਾਣਕਾਰੀ ਜਿਹੜੀ ਉਹਦੇ ਵਿੱਚ ਸ਼ਾਮਿਲ ਕੀਤੀ ਗਈ ਹੈ, ਜਿਹੜੀ ਕਿ ਤੁਸੀਂ ਲਰਨਰ ਨੂੰ ਪੜ੍ਹਾਉਣੀ ਸੀ। ਇਹ ਸਮੱਸਿਆ ਸੀ ਕਿ ਸਾਡੇ ਕੋਲ ਫੰਡਿੰਗ ਲੇਟ ਹੋਣ ਕਰਕੇ ਅਸੀਂ ਕਿਤਾਬਾਂ ਛਪਵਾ ਕੇ ਤੁਹਾਨੂੰ ਨਹੀਂ ਦੇ ਸਕੇ ਤਾਂ ਜੋ ਲਰਨਰ ਨੂੰ ਟਾਈਮ ਸਿਰ ਪੜ੍ਹਾ ਸਕੋ। ਪਰ ਮੈਨੂੰ ਲੱਗਦਾ ਕਿ ਯੋਗਿਤਾ ਮੈਡਮ ਕਹਿ ਰਹੇ ਸੀ PDF ਉਹਨਾਂ ਨੇ ਤੁਹਾਨੂੰ ਦਿੱਤੀ ਆ, ਕਿਤਾਬ ਦੀ PDF ਕਹਿੰਦੇ ਸੀ ਮੈਂ ਗਰੁੱਪ 'ਚ ਪਾਈ ਹੈ। ਕੀ ਤੁਸੀਂ ਆਪਣੇ ਲਰਨਰ ਦੇ ਨਾਲ ਉਹ ਸ਼ੇਅਰ ਕੀਤੀ? ਕਿਸੇ ਨੇ ਪੜ੍ਹਾਇਆ ਥੋੜਾ ਬਹੁਤਾ ਹੁਣ ਤੱਕ? ਚਲੋ ਹੁਣ ਪੜ੍ਹਾ ਲਓ, ਠੀਕ ਹੈ? ਕਿਉਂਕਿ ਥੋੜਾ ਜਿਹਾ ਜ਼ਿੰਮੇਵਾਰੀ ਵੀ ਤੁਹਾਡੀ, ਇਹਦੇ 'ਚ ਤੁਹਾਡੇ ਨੰਬਰ ਵੀ ਲੱਗਣੇ, ਕਿਉਂ ਸਰ ਵਨ ਲਰਨਰ ਦੇ ਹਿਸਾਬ ਨਾਲ ਇਹਨਾਂ ਦੇ ਪੰਜ ਲਰਨਰ ਦੇ ਤੁਹਾਡੇ ਨੰਬਰ ਵੀ ਆ। ਉਸ ਤੋਂ ਇਲਾਵਾ ਜੇ ਤੁਸੀਂ ਆਪ ਇੱਕ ਜ਼ਿੰਮੇਵਾਰੀ ਸਮਝੋ ਨਾ ਕਿ ਇਹਨੂੰ ਥੋੜਾ ਸੋਸ਼ਲੀ ਸੋਚ ਕੇ ਦੇਖੋ ਕਿ ਤੁਹਾਨੂੰ ਇਹ ਪ੍ਰਮਾਤਮਾ ਵੱਲੋਂ ਬੜੀ ਵੱਡੀ ਜ਼ਿੰਮੇਵਾਰੀ ਹੈ ਕਿ ਭਾਵੇਂ ਮਜਬੂਰੀ ਵਾਸਤੇ ਤੁਸੀਂ ਕਿਸੇ ਨੂੰ ਪੜ੍ਹਾਓਗੇ, ਜਿੱਧਰ ਮਰਜ਼ੀ ਚੱਲ ਜਾਓ, ਤੁਹਾਨੂੰ ਸਕੂਲ ਕਾਲਜ ਵੀ ਬਹੁਤ ਭਰੇ ਹੋਏ ਮਿਲਣਗੇ, ਪਰ ਜੇ ਤੁਸੀਂ ਜਿਹੜੇ ਸਿੱਖਿਆ ਸਕੂਲਾਂ ਤੱਕ ਪਹੁੰਚ ਹੀ ਨਹੀਂ ਸਕੇ, ਉਹ ਵੀ ਬਹੁਤ ਮਿਲਣਗੇ। ਕਿਤੇ ਵੀ ਦੇਖ ਲਓ, ਮੈਂ ਆਪਣੇ ਘਰ ਦੇ ਆਸ ਕੋਠੀ ਬਣ ਰਹੀ ਹੈ, ਉਹਦੇ 'ਚ ਉਹਨਾਂ ਦੇ ਛੇ ਬੱਚੇ ਆ, ਉਹਨਾਂ ਨੇ ਸਕੂਲ ਦੀ ਸ਼ਕਲ ਨਹੀਂ ਦੇਖੀ। ਛੋਟੇ ਛੋਟੇ ਬੱਚੇ ਆ, ਤਾਂ ਮੈਂ ਉਹਨਾਂ ਦਾ ਸੋਚ ਰਹੀ ਹਾਂ ਇਹਨਾਂ ਨੂੰ ਕਿਤੇ ਐਡਮਿਸ਼ਨ ਕਰਵਾਈ ਜਾਵੇ।
ਕਿਤੇ ਵੀ ਨਜ਼ਰ ਮਾਰੋ, ਮੰਦਰ ਜਾਓ, ਤੁਹਾਨੂੰ ਆਸ-ਪਾਸ ਬਹੁਤ ਬੱਚੇ ਮਿਲਣਗੇ ਕਿ ਜਿਨ੍ਹਾਂ ਨੂੰ ਤੁਸੀਂ ਸਿੱਖਿਅਤ ਕਰ ਸਕਦੇ ਹੋ। ਤੋ ਇੱਕ ਵੈਸੇ ਵੀ ਕਹਿੰਦੇ ਵਿਦਿਆ ਦਾ ਦਾਨ ਤੇ ਵੈਸੇ ਬੜਾ ਵੱਡਾ ਦਾਨ ਹੁੰਦਾ ਨਾ, ਤੇ ਤੁਸੀਂ ਉਹਨਾਂ ਦੀ ਜੇ ਹੈਲਪ ਕਰ ਸਕਦੇ ਹੋ ਤੇ ਇਸ ਤੋਂ ਵੱਡਾ ਪੁੰਨ ਦਾ ਕੰਮ ਕੋਈ ਨਹੀਂ, ਠੀਕ ਹੈ ਨਾ? ਪੈਸੇ ਕਮਾਉਣ ਦੇ ਕਾਬਿਲ ਉਹਨਾਂ ਨੇ ਆਪੇ ਹੀ ਹੋ ਜਾਣਾ। ਇਹਨੂੰ ਇੱਕ ਥੋੜ੍ਹਾ ਜਿਹਾ ਆਪਣੇ ਇਸ ਤਰੀਕੇ ਨਾਲ ਵੀ ਲਓ ਕਿ ਅਸੀਂ ਇੱਕ ਜਿਹੜਾ ਸੋਸ਼ਲ ਵਰਕ ਵੀ ਕਰਨਾ, ਠੀਕ ਹੈ ਨਾ? ਅਸੀਂ ਜਿਹੜੇ ਸਿੱਖਿਆ ਤੋਂ ਵਾਂਝੇ ਰਹਿ ਗਏ, ਉਹਨਾਂ ਨੂੰ ਨਾਲ ਜੋੜਨਾ। ਸਰਕਾਰ ਦਾ ਤੇ ਇਹਦੇ ਵਿੱਚ ਜੋ ਯੋਗਦਾਨ ਹੈ ਹੀ ਆ, ਅਸੀਂ ਉਹਨੂੰ ਤੇ ਇੱਕ ਪ੍ਰੋਜੈਕਟ ਮੰਨ ਕੇ ਤੇ ਚਲਾ ਹੀ ਰਹੇ ਹਾਂ, ਪਰ ਇੱਕ ਜ਼ਿੰਮੇਵਾਰੀ ਵੀ ਸਮਝਣੀ। ਸੋ ਤੁਸੀਂ ਜਿੰਨੇ ਕੁ ਲਰਨਰ ਲੱਭੇ ਹੋਏ ਆ, ਉਹਨਾਂ ਨੂੰ ਆਪਣੇ ਕੰਪਾਈਲ ਕਰਾਂਗੇ ਅਸੀਂ, ਠੀਕ ਹੈ ਨਾ, ਜਲਦੀ, ਤੇ ਉਹਨਾਂ ਨੂੰ ਇੱਕਦਮ ਤੁਸੀਂ ਉਹਨਾਂ ਨੂੰ ਅਪ ਟੂ ਡੇਟ ਕਰ ਲਓ, ਠੀਕ ਹੈ। 23 ਤਰੀਕ ਨੂੰ ਪੇਪਰ ਆ ਇਹਨਾਂ ਦਾ, ਆਪਾਂ ਉਹਨਾਂ ਨੂੰ ਤੁਸੀਂ ਥੋੜ੍ਹਾ ਜਿਹਾ ਆਪਣੀ PDF ਜਿਹੜੀ ਬਣਾਈ ਫਿਲਹਾਲ ਉਹ ਤੋਂ ਪੜ੍ਹਾਉਣਾ ਸ਼ੁਰੂ ਕਰੋ, ਠੀਕ ਹੈ। ਇਸ ਵਾਰੀ ਅਸੀਂ ਇਵੇਂ ਕਰਾਂਗੇ, ਨੈਕਸਟ ਟਾਈਮ ਤੋਂ ਤੁਹਾਨੂੰ ਟਾਈਮਲੀ ਬੁੱਕਸ ਮਿਲਣਗੀਆਂ, ਕਿਉਂਕਿ ਤੁਸੀਂ ਫਸਟ ਟਾਈਮ ਇਹਦੇ ਵਿੱਚ ਹਿੱਸਾ ਲੈ ਰਹੇ। ਪਹਿਲਾਂ ਵਾਲੇ ਬੱਚਿਆਂ ਨੇ ਦੋ ਟਾਈਮ ਇੱਕ ਵਾਰੀ ਐਗਜ਼ਾਮ ਕਰਵਾਏ ਸੀ। ਤੁਹਾਡੇ ਲਈ ਇਹ ਨਵੀਂ ਚੀਜ਼ ਆ, ਨਵਾਂ ਪ੍ਰੋਜੈਕਟ ਆ, ਪਰ ਤੁਸੀਂ ਮਨ ਤੋਂ ਇਸ ਪ੍ਰੋਜੈਕਟ ਦੇ ਵਿੱਚ ਆਪਣਾ ਯੋਗਦਾਨ ਦੇਣਾ। ਜਦੋਂ ਤੁਸੀਂ ਚਲੇ ਜਾਓਗੇ, ਟੀਚਰ ਬਣੋਗੇ, ਇਹ ਪ੍ਰੋਜੈਕਟ ਤੁਹਾਡੇ ਹੋ ਸਕਦਾ ਕਿਸੇ ਸਿਲੇਬਸ ਵਿੱਚ ਲਿਖਿਆ ਜਾਵੇ ਕਿ ਇੰਨੇ ਤੋਂ ਇੰਨੇ ਸਾਲਾਂ ਦੇ ਵਿੱਚ NILP project ਸਰਕਾਰ ਦੁਆਰਾ ਸ਼ੁਰੂ ਕੀਤਾ ਗਿਆ। ਪੜ੍ਹਦੇ ਨਾ ਤੁਸੀਂ, ਤੁਹਾਡੀਆਂ ਬੁੱਕਸ ਵਿੱਚ ਇਹੀ ਕੁਛ ਹੈ ਨਾ, ਫਿਰ ਤੁਸੀਂ ਇੱਕ ਯਾਦ ਕਰੋਗੇ ਕਿ ਅਸੀਂ ਇਸ ਪ੍ਰੋਜੈਕਟ ਦਾ ਹਿੱਸਾ ਸੀ।